ਬਾਬ ਸੁਣੇ ਮਹਾਰਾਜਾ ਰਣਜੀਤ ਸਿੰਘ ਨੂੰ ਜਨਮ ਦਿੱਤਾ ਜੀ ਉਸ ਸਮਾਂ ਕੋਈ ਪਤਾ ਨਹੀਂ ਕਿਹੜੀ ਕੁਖ ਕਿਹੜਾ ਸੂਰਮਾ ਪੈਦਾ ਕਰਦੇ ਸੁ ਮਹਾਰਾਜਾ ਰਣਜੀਤ ਸਿੰਘ ਜੀ ਬਾਰੇ ਸ਼ੇਰ-ਏ-ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਲੇਖ ਵੀ ਆਉਂਦੇ ਰਹੇ ਸਾਨੂੰ ਦਸਵੀਂ ਚ ਲੇਖ ਆਉਂਦਾ ਹੁੰਦਾ ਸੀ ਪੜ੍ਹਦੇ ਸੀ ਯਾਦ ਕਰਕੇ ਜਾਂਦੇ ਸੀ ਕਿ ਉਹਨਾਂ ਦੇ ਰਾਜ ਦੇ ਵਿੱਚ ਉਹ ਕਾਬਲ ਖੰਧਾਰ ਤੱਕ ਉਹ ਤਿੱਬਤ ਤੱਕ ਉਹਦਾ ਰਾਜ ਸੀ ਬੜਾ ਬਡਾ ਪੰਜਾਬ ਸੀ ਉਦੋਂ ਸ਼ੇਰੇ ਪੰਜਾਬ ਤਾਈਓ ਕਿਹਾ ਗਿਆ ਉਹਨਾਂ ਨੂੰ ਔਰ ਇਨਸਾਫ ਦੇ ਮਾਮਲੇ 'ਚ ਐਸੀ ਬੁੱਧੀ ਤੀਖਣ ਬੁੱਧੀ ਸੀ ਕਿ ਮਿਸਾਲਾਂ ਪਈਆਂ ਇਤਿਹਾਸ 'ਚ ਕਿ ਇਨਸਾਫ ਦੇਣਾ ਬਈ ਧਰਮ ਦੇ ਮਾਮਲੇ 'ਚ ਹਰ ਇੱਕ ਧਰਮ ਨੂੰ ਆਜ਼ਾਦੀ ਕੋਈ ਇਹ ਨਹੀਂ ਹੈਗਾ ਕਿ ਤੂੰ ਆਂ ਨਹੀਂ ਕਰ ਸਕਦਾ ਤੂੰ ਉਹ ਨਹੀਂ ਕਰ ਸਕਦਾ ਤੈਨੂੰ ਆਹੀ ਕਰਨਾ ਪਊ ਤੈਨੂੰ ਨਾ ਆਜ਼ਾਦੀ ਤੇ ਜੇ ਕੋਈ ਗਲਤੀ ਹੋਈ ਰਾਜ ਦੌਰਾਨ ਅਕਾਲ ਤਖਤ ਸਾਹਿਬ ਦੇ ਪੇਸ਼ ਹੋਏ ਆਪ ਮਾਫ ਕਰਨਾ ਮਹਾਰਾਜਾ ਰਣਜੀਤ ਸਿੰਘ ਜੀ ਅਕਾਲ ਤਖਤ ਸਾਹਿਬ ਤੇ ਗਏ ਨੀਵੇਂ ਇੱਕ ਨਵਾਨੇ ਸਿੱਖ ਦੇ ਤੌਰ ਤੇ ਜੋ ਸਜ਼ਾ ਲੱਗੀ ਭੁਗਤੀ ਆ ਅੱਜ ਵਾਲੇ ਜਿਹੜੇ ਆਪਣੇ ਆਪ ਨੂੰ ਕਹਿੰਦੇ ਨਾ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਦੇਵਾਂਗੇ ਅਕਾਲ ਤਖਤ ਤੇ ਜਾਣ ਦੀ ਗੱਲ ਛੱਡੋ ਅਕਾਲ ਤਖਤ ਨੂੰ ਘਰੇ ਬੁਲਾ ਲੈਂਦੇ ਕਿ ਤੂੰ ਹੀ ਇੱਥੇ ਆ ਸੀ ਨਹੀਂ ਆਉਂਦੇ ਆਹ ਫਰਕ ਹੈ ਆਹ ਫਰਕ ਹੈ ਰਾਜ ਚ ਕਹਿੰਦੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੇਲੇ ਇਹ ਕਿਹਾ ਜਾਂਦਾ ਸੀ ਜੇ ਕੁੱਤੇ ਦੇ ਗਲ 'ਚ ਸੋਨੇ ਦਾ ਕੰਠਾ ਪਾ ਦੋ ਰਾਤ ਨੂੰ ਤਾਂ ਸਵੇਰ ਨੂੰ ਉਸੇ ਕੁੱਤੇ ਦੇ ਗਲੋਂ ਕੰਠਾ ਮਿਲਦਾ ਸੀ ਯਾ ਜਿਹੜੇ ਤੋਂ ਪਹਿਲਾਂ ਵਾਲੇ ਰਾਜ ਕਰਕੇ ਗਏ ਨੇ ਆਪਣਾ ਇਹਨਾਂ ਦੇ ਰਾਜ ਜੀ ਕਿਤੇ ਕੁੱਤੇ ਦੇ ਗੱਲ ਚ ਕੈਂਠਾ ਪਾ ਦੋ ਕੈਂਠੇ ਦੀ ਗੱਲ ਛੱਡੋ ਕੁੱਤਾ ਨਹੀਂ ਥਿਆਉਂਦਾ ਸੀ ਗਿਆ ਕਿੱਧਰ ਚਲ ਕੁੱਤਾ ਤਾਂ ਵਿਚਾਰਾ ਜਾਨਵਰ ਐ ਕੈਂਠਾ ਤਾਂ ਬੇਹਜਾਨ ਐ ਬਾਅਦ ਚ ਹੋਰ ਵੀ ਬਣ ਜੂ ਇਹੋ ਰਾਜ ਦਿੰਦੇ ਰਹੇ ਆਪਾਂ ਨੂੰ ਇਹ ਕਹਿ ਕੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਮਹਾਰਾਜਾ ਜੀ ਸੀ ਉਹਦੀ ਕੀ ਰਿਸ ਕਰ ਲਾਂਗੇ ਬੜੀਆਂ ਮਸਾਲਾਂ ਪਈਆਂ ਉਹਨਾਂ ਦੀਆਂ ਬੜੇ ਲੜਾਈਆਂ ਦੇ ਕਿੱਸੇ ਪਏ ਆ ਜਿੱਤਣ ਦੇ ਬਹਾਦਰੀਆਂ ਦੇ ਕਿੱਸੇ ਪਏ ਆ ਅੱਜ ਉਹਨਾਂ ਨੂੰ ਆਪਾਂ ਸ਼ਰਦਾ ਦੇ ਫੁੱਲ ਪੇਂਟ ਕਰਨਾ ਹੈ ਬਡਰੁਖਾਂ ਦੀ ਧਰਤੀ ਬਹੁਤ ਪਵਿੱਤਰ ਧਰਤੀ ਹੈ ਪਹਿਲਾਂ ਪਤਾ ਹੀ ਨਹੀਂ ਸੀ ਕਿਸੇ ਨੂੰ ਪਤਾ ਹੀ ਨਹੀਂ ਸੀ ਮੈਨੂੰ ਇੱਕ ਮੁੰਡਾ ਮਿਲਿਆ ਬਡਰੁਖਾਂ ਦਾ ਉੱਥੇ ਮੈਂ ਜਦੋਂ ਮੱਥਾ ਟੇਕਣ ਗਿਆ ਜਿੱਥੇ ਬੁੱਤ ਲਾਇਆ ਆਪਾਂ ਨੇ ਕਹਿੰਦਾ ਜੀ ਬਾਦਲ ਸਾਹਿਬ ਇਹ ਬੁੱਤ ਦੀ ਨਾਊਂਸਮੈਂਟ ਕਰਕੇ ਗਈ ਸੀ ਉਦੋਂ ਮੈਂ 6ਵੀਂ ਕਲਾਸ 'ਚ ਪੜਦਾ ਸੀ ਕਹਿੰਦਾ ਹੁਣ ਲੱਗਿਆ ਜੀ ਹੁਣ ਮੇਰਾ ਮੁੰਡਾ 6ਵੀਂ 'ਚ ਪੜਦਾ ਹੈ ਲੈ ਉਹ ਉਹ ਮੁੰਡਾ ਕੜਾ ਆਉ ਕੜਾ ਹੋ ਗਿਆ ਮੁੰਡਾ ਐਂ ਹੈ ਨਾ ਕਦੋਂ ਨਾਊਂਸ ਕੀਤਾ ਸੀ ਤੂੰ 6ਵੀਂ ਕਲਾਸ 'ਚ ਸੀ ਉਦੋਂ ਤੇ ਬੁੱਤ ਜਦੋਂ ਲੱਗਿਆ ਹੁਣ ਕਿ ਤੂੰ ਤੇਰਾ ਮੁੰਡਾ ਕਿੰਨੀ ਵਿੱਚ ਹੈ ਬਸ ਹallelujah ਹallelujah ਮਹਾਰਾਜਾ ਜੀ ਸਿੰਘ ਵਰਗ ਰਾਜ ਮਜਾਕ ਬਣਾ ਕੇ ਰੱਖਿਆ ਇਹਨਾਂ ਨੇ ਰਾਜ ਕੀ ਹੁੰਦਾ ਜੀ ਰਾਜ ਇੱਕ ਪਵਿੱਤਰ ਚੀਜ਼ ਐ ਜਨਤਾ ਤੁਹਾਨੂੰ ਆਪਣਾ ਨੁਮਾਇੰਦਾ ਚੁਣਦੀ ਐ ਕਿ ਤੁਸੀਂ ਸਾਡੇ ਬਾਰੇ ਫੈਸਲੇ ਕਰਨੇ ਨੇ ਤੇ ਬਾਅਦ ਵਿੱਚ ਤੁਸੀਂ ਫੈਸਲੇ ਲੋਕਾਂ ਦੇ ਵਿਰੁੱਧ ਕਰਨ ਲੱਗ ਜਾਂਦੇ ਹੋ ਆਪਣੇ ਚਾਚੇ ਭਤੀਜੇ ਆ ਜਾਂਦੇ ਨੇ ਆਪਣੇ ਸਾਲੇ ਜੀਜੇ ਆ ਜਾਂਦੇ ਨੇ ਰਾਜ ਦਾ ਮਤਲਬ ਹੈ ਜਨਤਾ ਖੁਸ਼ ਰਹੇ ਕੋਈ ਵਰਗ ਜਨਤਾ ਦਾ ਕੋਈ ਵਰਗ ਭਾਵੇਂ ਕਿਸਾਨ ਹੈ ਮਜ਼ਦੂਰ ਹੈ ਦੁਕਾਨਦਾਰ ਹੈ ਹਲਵਾਈ ਹੈ ਚਾਹੇ ਉਹ ਕੋਈ ਖੱच्चਰ ਰੇੜਾ ਚਲਾਉਂਦਾ ਚਾਹੇ ਕੋਈ ਵਪਾਰੀ ਹੈ ਉਹਨੂੰ ਕੋਈ ਰਾਜ ਦੇ ਵਿੱਚ ਉਹਨੂੰ ਕੋਈ ਦੁੱਖ ਨਾ ਹੋਵੇ ਇਹ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਤੇ ਮਹਾਰਾਜਾ ਰਣਜੀਤ ਸਿੰਘ ਜੀ ਭੇਸ ਬਦਲ ਕੇ ਲੋਕਾਂ ਦੀਆਂ ਕੰਧਾਂ ਨਾਲ ਕੰਨ ਲਾ ਕੇ ਗੱਲਾਂ ਸੁਣਦੇ ਸੀ ਕਿ ਲੋਕ ਪਰਜਾ ਜਿਹੜੀ ਹੈ ਮੇਰੀ ਕਿਤੇ ਮੇਰੇ ਰਾਜ ਤੋਂ ਕੋਈ ਦੁਖੀ ਤਾਂ ਨਹੀਂ ਕੋਈ ਇਹ ਜੀ ਗਲਤ ਤਾਂ ਨਹੀਂ ਕਰ ਰਹੇ ਕਿ ਮੇਰੇ ਰਾਜ ਚ ਕਮੀ ਰਹਗੀ ਕੋਈ ਸੁਣਦੇ ਤਾਂ ਇਹ ਵੀ ਰਹੇ ਐ ਕੰਧਾ ਨਾ ਕੰਨ ਲਾ ਕੇ ਇਹ ਦੂਪਹਿਲਾਂ ਵਾਲੇ ਪਰ ਸੁਣਦੇ ਇਹ ਰਹੇ ਐ ਕਿ ਕੋਈ ਘਰ ਚਿੱਟੇ ਤੋਂ ਬਿਨਾ ਰਹਿ ਤਾਂ ਨਹੀਂ ਗਿਆ ਕੋਈ ਘਰ ਇਹ ਜਹਰ ਰਹਿ ਤਾਂ ਨਹੀਂ ਕਿ ਕਿਸੇ ਕੋਲ ਪੈਸਾ ਤਾਂ ਨਹੀਂ ਰਹਿ ਗਿਆ ਕੋਈ ਲੁੱਟ ਲੈਣਾ ਸਾਰੇ ਆਹ ਗੱਲ ਸੁਣਦੇ ਗੱਲਾਂ ਕਿਤੇ ਮਾਰਿਆ ਰਜੀਤ ਸਿੰਘ ਵਰਗਾ ਰਾਜਦੇਵਾ ਵੀ ਸੋ ਗੱਲਾਂ ਕਰਨੀਆਂ ਸੌਖੀਆਂ ਨਿਭਾਉਣੀਆਂ ਬਹੁਤ ਔਖੀਆਂ ਕੱਲਣਾ ਕਰਨੀਆਂ ਪੈਂਦੀਆਂ ਤਿਆਗ ਕਰਨੇ ਪੈਂਦੇ ਆ ਵਾਰੀਆਂ ਛੱਡਣੀਆਂ ਪੈਂਦੀਆਂ ਫੇਰ ਕਿਤੇ ਜਾ ਕੇ ਲੋਕ ਆਪਦੇ ਦਿਲਾਂ ਚ ਪਾਸਵਰਡ ਦਿੰਦੇ ਨੇ ਤੁਹਾਨੂੰ ਫੇਰ ਬਸਾਉਂਦੇ ਆ ਦਿਲਾਂ ਚ ਇੱਕ ਰਾਜਾ ਸੀ ਉਹ ਕਹਿੰਦਾ ਮੈਂ ਰਾਜਾ ਤਾਂ ਹੈਗਾ ਪਰ ਮੈਂ ਮਸ਼ਹੂਰ ਨਹੀਂ ਹੈਗਾ ਇਨਾ ਮੇਰੀ ਬੱਲੇ ਬੱਲੇ ਕਿਵੇਂ ਹੋਊਗੀ ਉਹਨੇ ਵਜ਼ੀਰ ਬੁਲਾਏ ਵਜ਼ੀਰ ਕਹਿੰਦੇ ਜੀ ਖਜ਼ਾਨੇ ਦਾ ਮੂੰਹ ਜਨਤਾ ਵੱਲ ਨੂੰ ਖੋਲ ਦੋ ਲੋਕ ਬੱਲੇ ਬੱਲੇ ਕਰਨਗੇ ਅਨਾਉਂਸ ਕਰਤਾ ਜੀ ਕੱਲ ਨੂੰ ਖਜ਼ਾਨੇ ਦਾ ਮੂੰਹ ਖੁੱਲੂਗਾ ਜਨਤਾ ਵੱਲ ਨੂੰ ਲਾਈਨ ਬਣਾ ਕੇ ਆ ਜਿਓ ਜਨਤਾ ਅਗੀ ਲਾਈਨ ਬਣਾ ਕੇ ਕਿਸੇ ਨੂੰ ਮੋਹਰਾਂ ਮਿਲੀ ਜਾਣ ਕਿਸੇ ਨੂੰ ਸੋਨਾ ਮਿਲੀ ਜਾਵੇ ਚਾਂਦੀ ਮਿਲੀ ਜਾਵੇ ਇੱਕ ਫਕੀਰ ਬੰਦਾ ਵੀ ਲਾਈਨ 'ਚ ਲੱਗਿਆ ਹੋਇਆ ਸੀ ਰੱਬ ਦਾ ਭਗਤ ਮਸਤ ਬੰਦਾ ਲੈਂਚ ਲੱਗ ਗਿਆ ਉਹ ਵੀ ਸਾਧੂ ਸੰਤ ਕੋਈ ਜਦੋਂ ਦੀ ਵਾਰੀ ਆਈ ਤਾਂ ਨਾਲ ਹੀ ਸੱਜੇ ਪਾਸੇ ਕੋਈ ਬੈਠਾ ਸੀ ਅਪਾਹਜ ਬੰਦਾ ਉਹ ਕਹਿੰਦਾ ਯਾਰ ਤੂੰ ਤਾਂ ਅੰਗ ਹੀਣ ਐ ਤੂੰ ਤਾਂ ਅਜੇ ਲਾਈਨ 'ਚ ਵੀ ਨਹੀਂ ਲੱਗਿਆ ਲਾਈਨ ਹੀ ਬਹੁਤ ਲੰਬੀ ਹੈ ਕਹਿੰਦਾ ਤੂੰ ਤੇਰੀ ਵਾਰੀ ਕਦੋਂ ਆਊਗੀ ਤੂੰ ਐ ਕਰ ਤੂੰ ਮੇਰੀ ਥਾਂ ਤੇ ਆ ਜਾ ਮੈਂ ਬਾਅਦ 'ਚ ਆ ਜਾਣਾ ਉਹਨੂੰ ਵਾਰੀ ਦੇ ਕੇ ਫੇਰ ਲੈਂਚ ਲੱਗ ਗਿਆ ਫਕੀਰ ਫੇਰ ਵਾਰੀ ਆ ਗਈ ਫੇਰ ਕੋਈ ਦਲੇ ਪਾਸੇ ਬੈਠਾ ਸੀ ਕਹਿੰਦਾ ਯਾਰ ਤੇਰੇ ਤਾਂ 6:00 ਵਜੇ ਹੋਈ ਐ ਤੂੰ ਤਾਂ ਲਾਈਨ 'ਚ ਵੀ ਨਹੀਂ ਲੱਗਿਆ ਹਜੇ ਲਾਈਨ ਹੀ ਬਹੁਤ ਲੰਬੀ ਐ ਤੇਰੇ ਤਾਂ ਨਹੀਂ ਵਾਰੀ ਆਣੀ ਤੂੰ ਐ ਕਰ ਤੂੰ ਮੇਰੇ ਥਾਂ ਤੇ ਆ ਜਾ ਮੈਂ ਦੁਬਾਰਾ ਆ ਜੰਦਾ ਜੋਦੋ 7 8 10 ਵਾਰੀਆਂ ਐ ਕੀਤਾ ਸਾਰੇ ਸ਼ਹਿਰ 'ਚ ਰਾਜੇ ਦਾ ਕੋਈ ਨਾ ਹੀ ਨਾ ਲਵੇ ਚਰਚਾ ਹੀ ਇਕੱਲੇ ਫਕੀਰ ਦੀ ਚੱਲੇ ਕਹਿੰਦੇ ਇੱਕ ਬੰਦਾ ਓਏ ਸਵੇਰ ਦਾ ਵਾਰੀਆਂ ਹੀ ਦੇਈ ਜਾਂਦਾ ਓਏ ਆਪਦੀਆਂ ਜਦੋਂ ਰਾਜੇ ਨੂੰ ਪਤਾ ਲੱਗਿਆ ਬੜਾ ਗੁੱਸਾ ਚੜਿਆ ਕਹਿੰਦਾ ਖਜ਼ਾਨਾ ਮੈਂ ਲਟਾ ਰਿਹਾ ਹਾਂ ਬੱਲੇ ਬੱਲੇ ਫਕੀਰ ਦੀ ਹੋਈ ਜਾਂਦੀ ਐ ਆਪ ਜਾਵੜਿਆ ਕਹਿੰਦਾ ਮੈਂ ਆਪ ਹੱਥੀਂ ਆਪਦੇ ਖਜ਼ਾਨਾ ਵੰਡੂੰਗਾ ਹੱਥੀਂ ਵੰਡਣ ਲੱਗਾ ਰਾਜਾ ਉਹ ਫਕੀਰ ਦੀ ਫੇਰ ਵਾਰੀ ਆ ਗਈ ਫਕੀਰ ਕਹਿੰਦਾ ਕਿਸੇ ਨੂੰ ਕਾ ਤੂੰ ਆ ਜਾ ਤੂੰ ਆ ਜਾ ਤੂੰ ਮੇਰੇ ਕੋਲ ਪਹਿਲਾਂ ਇੱਥੇ ਬੈਠਾ ਯਾਰ ਮੈਂ ਬਾਅਦ ਆ ਜਾਣਾ ਤੂੰ ਆ ਜਾ ਰਾਜਾ ਕਹਿੰਦਾ ਗੱਲ ਸੁਣ ਬਾਹ ਫੜ ਲਈ ਉਹਦੀ ਗੱਲ ਸੁਣ ਫਕੀਰਾ ਸਵੇਰ ਦਾ ਤੂੰ ਇਹ ਕਰ ਰਿਹਾ 15-20 ਵਾਰੀ ਕਰ ਲਿਆ ਤਾਂ ਇਹ ਕੰਮ ਲਾਈਨ 'ਚ ਲੱਗ ਜਾਣਾ ਜਦੋਂ ਵਾਰੀ ਆਉਂਦੀ ਹੈ ਕਿਸੇ ਹੋਰ ਨੂੰ ਦੇ ਕੇ ਫਿਰ ਦੁਬਾਰੇ ਲਾਈਨ 'ਚ ਲੱਗ ਜਾਣਾ ਇਹ ਗਲਤ ਗੱਲ ਹੈ ਉਹ ਕਹਿੰਦਾ ਜੀ ਇਹ ਕਿਹੜੀ ਗਲਤ ਗੱਲ ਹੈ ਆਪਾਂ ਦੋਨੇ ਇੱਕੋ ਜਿਹੇ ਆ ਕਹਿੰਦਾ ਇੱਕੋ ਜਿਵੇਂ ਆ ਕਹਿੰਦਾ ਜੋ ਤੇਰੇ ਕੋਲੇ ਆ ਰਾਜਿਆ ਉਹ ਤੂੰ ਵੰਡੀ ਜਾਣਾ ਜੋ ਮੇਰੇ ਕੋਲੇ ਆ ਮੈਂ ਵੰਡੀ ਜਾਣਾ ਤੇਰੇ ਕੋਲੇ ਖਜ਼ਾਨਾ ਹੈ ਮੇਰੇ ਕੋਲੇ ਵਾਰੀਆਂ ਨੇ ਦੇਖਾਂਗੇ ਕਹਿੰਦਾ ਕੌਣ ਪਹਿਲਾਂ ਮੁੱਕੂ ਫਿਰ ਖਜ਼ਾਨਾ 2 ਦਿਨ ਚੱਲ ਜੂ 4 ਦਿਨ ਚੱਲ ਜੂ ਬਾਰੀਆਂ ਤਾਂ ਵੰਡੀ ਜਾਊਗਾ ਪੈਰੀਂ ਪੈ ਗਿਆ ਰਾਜਾ ਫਿਰ ਕਹਿੰਦਾ ਬਖਸ਼ ਦਿਓ ਜੀ ਕਹਿੰਦਾ ਐ ਨਹੀਂ ਖਜ਼ਾਨੇ ਵੰਡਣ ਨਾਲ ਨਹੀਂ ਹੁੰਦਾ ਲੋਕਾਂ ਦੇ ਦਿਲ ਜਿੱਤਣੇ ਪੈਂਦੇ ਆ ਬਾਰੀਆਂ ਛੱਡਣੀਆਂ ਪੈਂਦੀਆਂ ਤਿਆਗ ਕਰਨੇ ਪੈਂਦੇ ਆ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੇ ਆਪਣੇ ਸਰਵੰਸ ਦੀ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਨੇ ਆਪਣੀ ਰਾਜਗੁਰੂ ਸਖਦੇਵ ਹੋਰਾਂ ਨੇ ਆਪਣੀ ਸ਼ਹੀਦ ਆਸਮੁਦਮ ਸਿੰਘ ਜੀ ਨੇ ਆਪਣੀ ਕਰਤਾਰ ਸਿੰਘ ਸਰਾਬਾ ਹੋਰਾਂ ਨੇ ਆਪਣੀ ਜਉਣ ਦੀ ਵਾਰੀ ਛੱਡੀ ਤਾਂ ਆਜ਼ਾਦੀਆਂ ਮਿਲੀਆਂ ਨੇ ਕਿ ਚਲੋ ਅਸੀਂ ਨਹੀਂ ਜਾਉਂਦੇ ਸਾਡੀ ਕੌਮ ਜਿਉਂਗੀ ਤਾਂ ਤਾਂ ਇਹ ਅੱਜ ਇਥੇ ਆਪਾਂ ਇਕੱਠੇ ਹੋਏ